ਕਾਨੂੰਨਾਂ ਦੇ ਵਿੱਚ ਸੋਧ ਕੀਤੀ ਹੈ, ਸੋਲਾਂ ਸੌ ਕਾਨੂੰਨਾਂ ਦੇ ਵਿੱਚ। ਉਹ ਕਾਨੂੰਨ ਕਿਹੜੇ ਨੇ ਜਿਨ੍ਹਾਂ 'ਚ ਸੋਧ ਕੀਤੀ? ਉਹ ਸਾਡੇ ਜਿਹੜੇ ਨਿੱਤ ਮਰਾਂ ਦੀਆਂ ਲੋੜਾਂ ਨੇ ਸਾਡੀਆਂ, ਚਾਹੇ ਉਹ ਸਿਹਤ ਸਹੂਲਤਾਂ ਨੇ, ਚਾਹੇ ਖੇਤੀਬਾੜੀ ਹੈ, ਜੋ ਵੀ ਸਾਨੂੰ ਸਵੇਰੇ ਉੱਠਦੇ ਆ ਸਾਨੂੰ ਸਰੀਰਕ ਲੋੜਾਂ ਜਾਂ ਸਾਡੀਆਂ ਜਿਹੜੀਆਂ ਆਮਦਨੀ ਦੇ ਸਾਧਨ ਨੇ, ਉਹਨਾਂ ਉੱਤੇ ਇਹਨਾਂ ਨੇ ਚੌਦਾਂ ਤੋਂ ਲੈ ਕੇ ਪੱਚੀ ਤੱਕ ਹਮਲੇ ਕੀਤੇ ਨੇ। ਤੇ ਹਮਲੇ ਵੀ ਇਸ ਤਰ੍ਹਾਂ ਕਿ ਅਸੀਂ ਇਹਨਾਂ ਕੋਲੋਂ ਜ਼ਮੀਨਾਂ ਖੋਹ ਲੈਣੀਆਂ ਨੇ, ਇਹਨਾਂ ਨੂੰ ਦਿਹਾੜੀਦਾਰ ਬਣਾ ਦੇਣਾ। ਜਿਹੜੇ ਖੇਤਾਂ 'ਚ ਜਿਹੜੇ ਖੇਤ ਸਾਡੇ ਅਸੀਂ ਕਿਸੇ ਨੂੰ ਟਾਹਲੀ ਵਾਲਾ, ਕਿਸੇ ਨੂੰ ਤੂਤ ਵਾਲਾ ਖੇਤ ਕਹਿਣਾ ਕਹਿ ਕੇ ਪੁਕਾਰਦੇ ਸੀ, ਉਹ ਖੇਤ ਇਹ ਸਾਡੀ ਜਿਹੜੀ ਮੋਦੀ ਸਰਕਾਰ ਹੈ ਉਹ ਕਿਹਨੂੰ ਦੇਣ ਜਾ ਰਹੀ ਹੈ? ਇਹ ਦੇਣ ਜਾ ਰਹੀ ਹੈ ਬਹੁ ਕੌਮੀ ਕਾਰਪੋਰੇਸ਼ਨਾਂ ਨੂੰ ਕਿ ਅਸੀਂ ਉਹਨਾਂ ਦੇ ਕਾਮੇ ਬਣ ਕੇ ਰਹੀਏ। ਤੇ ਸਾਥੀਓ, ਹੁਣ ਅਸੀਂ ਕਿੱਤਾ ਬਚਾਉਣਾ ਹੈ, ਜ਼ਮੀਨ ਬਚਾਉਣੀ ਹੈ, ਤੇ ਜਿੱਥੇ ਅਸੀਂ ਸੈਂਟਰ ਸਰਕਾਰ ਦੇ ਖਿਲਾਫ ਲੜ ਰਹੇ ਹਾਂ, ਇੱਕ ਮੋਰਚਾ ਹੋਰ ਖੋਲ੍ਹਣ ਦੀ ਲੋੜ ਹੈ। ਸਾਨੂੰ ਪੰਜਾਬ ਸਰਕਾਰ ਖਿਲਾਫ ਵੀ ਇਹ ਮੋਰਚਾ ਖੋਲ੍ਹਣਾ ਪੈਣਾ, ਕਿਉਂਕਿ ਜਿਹੜੇ ਨਕਸ਼ ਕਦਮੇ ਤੇ ਕਦਮ ਤੇ ਸਾਡੀ ਮੋਦੀ ਸਰਕਾਰ ਚੱਲ ਰਹੀ ਹੈ, ਉਸ ਤੋਂ ਵੀ ਕਾਹਲੀ ਸਾਡੀ ਪੰਜਾਬ ਸਰਕਾਰ ਪਈ ਹੋਈ ਹੈ। ਉਹਨਾਂ ਦੇ ਜੋ ਫੈਸਲੇ ਨੇ ਉਹਨਾਂ ਨੂੰ ਅੰਨ੍ਹੇਵਾਹ ਲਾਗੂ ਕਰਨ ਜਾ ਰਹੀ ਹੈ। ਸਾਥੀਓ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਨੀਤੀਆਂ ਮਨਮੋਹਨ ਸਿੰਘ ਦੀ ਸਰਕਾਰ ਲੈ ਕੇ ਆਈ। ਮਨਮੋਹਨ ਸਿੰਘ ਦੀ ਸਰਕਾਰ ਇਹਨਾਂ ਨੀਤੀਆਂ ਨੂੰ ਲਾਗੂ ਨਾ ਕਰ ਸਕੀ। ਸਾਮਰਾਜੀਆਂ ਨੇ ਸੋਚਿਆ, ਇੱਕ ਤਾਂ ਮਨਮੋਹਨ ਸਿੰਘ ਦੀ ਸਰਕਾਰ ਭ੍ਰਿਸ਼ਟਾਚਾਰ 'ਚ ਫਸ ਗਈ, ਤੇ ਦੂਜਾ ਜਦੋਂ ਸਾਮਰਾਜੀਆਂ ਦੇ ਜਿਹੜੇ ਕਾਇਦੇ ਕਾਨੂੰਨ ਮੁਤਾਬਕ ਨਾ ਚੱਲ ਸਕੀ, ਉਹ ਸਰਕਾਰ ਚੱਲਦੀ ਹੋ ਗਈ। ਉਸ ਤੋਂ ਬਾਅਦ ਮੋਦੀ ਸਰਕਾਰ ਆਈ। ਹੁਣ ਮੋਦੀ ਅਸੀਂ ਵਾਰ-ਵਾਰ ਕਹਿੰਦੇ ਹਾਂ, ਚੌਦਾਂ ਤੋਂ ਲੈ ਕੇ ਆ ਸਤਾਈ 'ਚ ਫੇਰ ਚੋਣਾਂ ਆਉਣੀਆਂ ਨੇ, ਵੀ ਇਹ ਲਗਾਤਾਰ ਕਿਵੇਂ ਸਰਕਾਰ ਬਣਾਈ ਜਾ ਰਹੇ ਨੇ। ਸਾਨੂੰ ਪਤਾ ਹੈ, ਪਤਾ ਹੋਣਾ ਚਾਹੀਦਾ ਕਿ ਜਿਹੜਾ ਬੰਦਾ ਅੱਜ ਸਾਮਰਾਜੀਆਂ ਦੀ ਪੈਰ 'ਚ ਪੈਰ ਧਰਦਾ ਹੈ ਤਾਂ ਉਹ ਰਾਜ ਭਾਗ ਮਾਣੂਗਾ, ਤੇ ਜਿਹੜਾ ਉਹਨਾਂ ਦੇ ਖਿਲਾਫ ਲੜਾਈ ਲੜਦਾ ਤਾਂ ਉਹਦੇ ਲਈ ਇੱਥੋਂ ਦੀ ਪੁਲਿਸ ਤੇ ਰਾਜ ਦੇ ਵਿੱਚ ਜਿਹੜੇ ਵੀ ਸਾਧਨ ਨੇ ਸਾਡੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਦੇ, ਉਹ ਸਾਡੇ ਖਿਲਾਫ ਵਰਤ ਕੇ ਇਹ ਕੁਰਸੀ ਤੇ ਬੈਠੇ ਬੈਠੇ ਰਹਿ ਸਕਦੇ ਨੇ। ਸੋ ਭਰਾਵੋ, ਸਾਡੇ ਕੋਲੋਂ ਜਿੱਥੇ ਬਿਜਲੀ ਜਾ ਰਹੀ ਹੈ, ਨਿੱਜੀਕਰਨ ਹੋ ਰਿਹਾ ਬਿਜਲੀ ਦਾ, ਜਿਹੜੇ ਅਸੀਂ ਬੀਜ ਸੀਗੇ ਆਪਣੇ ਰੱਖ ਲੈਂਦੇ ਨੇ ਭੋਲਿਆਂ 'ਚ, ਬੋਰੀਆਂ 'ਚ ਪਾ ਕੇ, ਢੋਲਾਂ 'ਚ ਪਾ ਕੇ, ਆਉਣ ਵਾਲੇ ਦਿਨਾਂ 'ਚ ਸਾਡੇ ਬੀਜ ਵੀ ਚਲੇ ਜਾਣੇ ਨੇ। ਆ ਮਨਰੇਗਾ ਸੀ, ਸੌ ਦਿਨ ਸਾਨੂੰ ਕੰਮ ਦਿੱਤਾ ਮਨਰੇਗਾ ਤੇ, ਪਰ ਕਿੰਨਾ ਮਿਲਦਾ ਰਿਹਾ? ਪੈਂਤੀ ਦਿਨ ਸਿਰਫ ਕੰਮ ਮਿਲਦਾ ਰਿਹਾ ਮਨਰੇਗਾ। ਇਸ ਤੋਂ ਇਲਾਵਾ ਆ ਜਿਹੜੇ ਸਾਡੇ ਮਜ਼ਦੂਰਾਂ ਲਈ ਕੋਡ ਲੈ ਕੇ ਆਏ ਨੇ, ਮਜ਼ਦੂਰਾਂ ਤੋਂ ਵੀ ਕੰਮ ਖੋਹਣ ਜਾ ਰਹੇ ਨੇ। ਸੋ ਮਤਲਬ ਕਾਰਪੋਰੇਟਾਂ ਦਾ, ਸਾਮਰਾਜੀਆਂ ਦਾ ਸਵੇਰੇ ਉੱਠਣ ਸਾਰ ਹਮਲਾ ਤੇ ਹੁੰਦਾ ਹੈ। ਫਿਰ ਹੁਣ ਅਸੀਂ ਇਹਨੂੰ ਬਚਾ ਕਿਵੇਂ ਸਕਦੇ ਹਾਂ? ਖੁਸ਼ੀ ਦੀ ਗੱਲ ਹੈ ਕਿ ਪੰਜਾਬ ਦੇ ਲੋਕ ਹੁਣ ਲੜਾਈ ਵਿੱਢਣ ਲਈ ਤਿਆਰ ਨੇ, ਲੜਾਈ ਵਿੱਢ ਸਕਦੇ ਨੇ। ਤੇ ਸਾਨੂੰ ਇਸ ਤਰ੍ਹਾਂ ਮਤਲਬ ਆਉਣ ਵਾਲੇ ਦਿਨਾਂ 'ਚ ਇਸ ਤਰ੍ਹਾਂ ਦਾ ਬਣਾਉਣਾ ਪੈਣਾ ਕਿ ਜਿਵੇਂ ਅਸੀਂ ਦੇਣ ਲੈਣ ਵੇਲੇ ਕਿਸੇ ਨੂੰ ਬਲੈਂਕ ਚੈੱਕ ਭਰ ਕੇ ਦੇ ਦਿੰਦੇ ਆ ਕਿ ਲੈ ਭਾਈ, ਮੈਨੂੰ ਲੋੜ ਹੈ, ਆ ਮੈਨੂੰ ਪੈਸੇ ਦੇ ਤੇ ਆ ਫੜ ਚੈੱਕ ਆਪਦੇ ਕੋਲੇ ਦੇ, ਤੇ ਜੇ ਮੈਂ ਤੇਰੇ ਤੇ ਪੂਰਾ ਨਾ ਉਤਰਿਆ ਤਾਂ ਜੋ ਮਰਜ਼ੀ ਭਰ ਲਈਂ। ਐਸੇ ਤਰ੍ਹਾਂ ਹੀ ਸਾਨੂੰ ਆਪੋ ਆਪਣੇ ਜਥੇਬੰਦੀਆਂ ਦੇ ਆਗੂਆਂ ਨੂੰ ਇਹ ਜਿਹੜਾ ਬਲੈਂਕ ਚੈੱਕ ਹੈ, ਇਹ ਭਰ ਕੇ ਦੇਣਾ ਪੈਣਾ ਹੈ। ਸਾਨੂੰ ਸੈਨਿਕ ਬਣਨਾ ਪੈਣਾ ਹੈ। ਜਿੱਥੇ ਅਸੀਂ ਕਿਸਾਨ ਯੂਨੀਅਨ ਦੇ ਵਰਕਰ ਕਹਾਉਣੇ ਆ, ਨਾਲ ਸਾਨੂੰ ਇਹ ਸ਼ਬਦ ਵੀ ਲਾਉਣਾ ਪਊਗਾ ਕਿ ਅਸੀਂ ਸੈਨਿਕ ਵੀ ਹੈ। ਅਸੀਂ ਹਰ ਸਮੇਂ ਆਪਣਾ ਜਿਹੜਾ ਸਰੀਰ ਹੈ, ਅਸੀਂ ਜੇਲ੍ਹਾਂ 'ਚ ਜਾਣ ਨੂੰ ਤਿਆਰ ਹੋ ਹੋਵਾਂਗੇ। ਜੇ ਸਾਡੀ ਲੋੜ ਪਈ, ਜਾਨ ਦੀ ਲੋੜ ਪਈ, ਤਾਂ ਅਸੀਂ ਜਾਨ ਵੀ ਦੇ ਦਾਂਗੇ ਸਾਡੀਆਂ ਇਹਨਾਂ ਮੰਗਾਂ ਦੇ ਖਿਲਾਫ, ਤਾਂ ਕਿਤੇ ਜਾ ਕੇ ਅਸੀਂ ਜਿਹੜਾ ਆਪਣਾ ਕਿੱਤਾ ਹੈ, ਅਸੀਂ ਆਪਣੇ ਕਿੱਤੇ ਨੂੰ ਫੇਰ ਬਚਾ ਸਕਾਂਗੇ ਤੇ ਮਜ਼ਦੂਰ ਮਜ਼ਦੂਰੀ ਆਪਣੀ ਬਚਾ ਸਕੂਗਾ। ਤੇ ਅਸੀਂ ਚਾਨਣ ਹੈ ਜਿਹੜਾ ਬਿਜਲੀ ਹੈ, ਬਿਜਲੀ ਨੂੰ ਵੀ ਲੜਾਈਆਂ ਲੜ ਕੇ ਹੀ ਅਸੀਂ ਬਚਾ ਸਕਦੇ ਹਾਂ। ਸਾਥੀਓ, ਆ ਸਾਡੇ ਕੰਧਾਂ ਤੇ ਇਹਨਾਂ ਨੇ ਮੀਟਰ ਲਾਏ ਨੇ। ਉਹ ਮੀਟਰ ਜਿੰਨਾ ਚਿਰ ਉਹਦੇ 'ਚ ਅਸੀਂ ਜਿੰਨੇ ਪੈਸੇ ਪਾਏ ਨੇ, ਓਨਾ ਚਿਰ ਸਾਡੇ ਘਰਾਂ 'ਚ ਬਿਜਲੀ ਆਊਗੀ। ਜਦੋਂ ਪੈਸੇ ਮੁੱਕੇ, ਮੋਬਾਈਲ ਦੀ ਤਰ੍ਹਾਂ ਉਹ ਬਿਜਲੀ ਬੰਦ ਹੋ ਜਾਣੀ ਹੈ। ਅਸੀਂ ਬਹੁਤ ਸਾਰੇ ਪਿੰਡਾਂ 'ਚੋਂ ਇਹ ਪੱਟੇ ਨੇ ਮੀਟਰ, ਪੱਟ ਕੇ ਮੂਲਕ ਜਮ੍ਹਾਂ ਕਰਾਏ ਨੇ, ਹੋਰ ਵੀ ਕਈ ਐਸਡੀਓ ਨੂੰ ਜਮ੍ਹਾਂ ਕਰਾਏ ਨੇ। ਹੁਣ ਅਸੀਂ ਬਸਹਿਰੇ ਲੱਗੇ ਹੋਏ ਆ ਪਿੰਡ ਦੇ ਵਿੱਚ, ਬਸਹਿਰੇ ਤੋਂ ਵੀ ਅਸੀਂ ਪੱਟੇ ਨੇ ਚਾਲੀ ਪੰਤਾਲੀ ਜਿਹੜੇ ਮੀਟਰ ਨੇ। ਸੋ ਕਹਿਣ ਦਾ ਭਾਵ ਇਹ ਹੈ ਕਿ ਜੇ ਤਾਂ ਇਹਨਾਂ ਸਾਮਰਾਜੀਆਂ ਦੇ ਖਿਲਾਫ ਅਸੀਂ ਲੜਾਈ ਵਿੱਢ ਲਾਂਗੇ ਤਾਂ ਸਾਡੀਆਂ ਜ਼ਮੀਨਾਂ, ਸਾਡੇ ਕਾਰੋਬਾਰ, ਸਾਡੀਆਂ ਸਿਹਤ ਸਹੂਲਤਾਂ, ਸਾਡੀ ਬਿਜਲੀ, ਸਾਡਾ ਕੰਮਕਾਰ ਅਸੀਂ ਬਚਾ ਲਾਂਗੇ। ਨਹੀਂ ਫਿਰ ਇਹ ਸਾਮਰਾਜੀ ਨੇ ਜਿਹੜੇ ਅੱਜ ਨਹੀਂ ਕੱਲ੍ਹ, ਕੱਲ੍ਹ ਨਹੀਂ ਪਰਸੋਂ ਸਾਡੇ ਦਰਵਾਜ਼ੇ ਤੇ ਦਸਤਕ ਦੇਣ ਵਾਲੇ ਨੇ। ਸੋ ਅੱਜ ਦਾ ਜਿਹੜਾ ਇਕੱਠ ਹੈ, ਇਹ ਸਾਮਰਾਜੀਆਂ ਦੀ ਹਿੱਕ ਦੇ ਇਕੱਠ ਹੈ ਤੇ ਪਤਾ ਲੱਗ ਗਿਆ ਇੱਥੋਂ ਦੇ ਰਾਜ ਕਰਨ ਵਾਲੇ ਲੋਕਾਂ ਨੂੰ ਕਿ ਪੰਜਾਬ ਦੇ ਲੋਕ ਹੀ ਨਹੀਂ, ਹਿੰਦੁਸਤਾਨ ਦੇ ਲੋਕ ਜਾਗ ਪਏ ਨੇ। ਇਹਨਾਂ ਸਾਮਰਾਜੀਆਂ ਨੂੰ ਨਾ ਜ਼ਮੀਨ ਦੇਣਗੇ, ਨਾ ਬਿਜਲੀ ਦੇਣਗੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਫੈਸਲੇ ਨਹੀਂ ਚੱਲਣਗੇ। ਇਹਨਾਂ ਸਾਮਰਾਜੀਆਂ ਦੀ ਪੁਲਿਸ ਪੁਸ਼ਤ ਪਨਾਹੀ ਦੇ ਵਿੱਚ ਸਰਕਾਰਾਂ ਨਹੀਂ ਬਣਨਗੀਆਂ। ਸਰਕਾਰਾਂ ਕੌਣ ਬਣਾਊਗਾ? ਸਰਕਾਰਾਂ ਕਿਰਤੀ ਲੋਕ ਆ ਕਿਸਾਨ ਬਣਾਉਣਗੇ ਆਉਣ ਵਾਲੇ ਦਿਨਾਂ 'ਚ। ਇੱਥੇ ਅਸੀਂ ਤਬਲਾ ਖਾਧਾ ਬਹੁਤ ਪਿੱਛੇ ਅਸੀਂ ਜੇ ਝਾਤ ਮਾਰੀਏ ਤਾਂ ਬਾਨਵੇਂ ਅਸੀਂ ਦਿੱਤੇ ਪੰਜਾਬ ਨੂੰ। ਆਉਣ ਵਾਲੇ ਦਿਨਾਂ 'ਚ ਫੇਰ ਸਤਾਈ ਨੂੰ ਚੋਣਾਂ ਆ ਰਹੀਆਂ ਨੇ, ਐ ਨਹੀਂ ਪਤਾ ਫੇਰ ਬਾਨਵੇਂ ਦੁਬਾਰੇ ਦੇ ਦਈਏ। ਇਹਨਾਂ ਗੱਲਾਂ ਤੇ ਸਾਨੂੰ ਧਿਆਨ ਮਾਰਨਾ ਚਾਹੀਦਾ ਹੈ। ਕਿਹਦੀ ਸਰਕਾਰ ਆਉਣ ਵਾਲੇ ਦਿਨਾਂ 'ਚ ਸਤਾਈ 'ਚ ਪਚਾਨਵੇਂ ਦੇਣ ਦੀ ਬਜਾਏ ਤੁਸੀਂ ਇਹਨਾਂ ਲੋਕਾਂ ਨੂੰ, ਜਿਹੜੇ ਆ ਕਿਰਤੀ ਲੋਕ ਨੇ ਜਾਂ ਜਿਹੜੇ ਕਿਸਾਨ ਨੇ, ਇਹਨਾਂ ਦਾ ਇਹਨਾਂ ਸਰਕਾਰਾਂ ਦੇ ਜੇ ਵਿੱਚ ਨਾ ਹੋਣ ਤਾਂ ਉਹ ਸਰਕਾਰਾਂ ਦੇ ਉੱਤੇ ਕਬਜ਼ਾ ਹੋਵੇ, ਉਹ ਸਾਮਰਾਜੀਆਂ ਦੇ ਕਹੇ ਮੁਤਾਬਕ ਇੱਥੇ ਨੀਤੀਆਂ ਨਾ ਘੜੀਆਂ ਜਾਣ। ਨੀਤੀਆਂ ਕਿਹਦੇ ਮੁਤਾਬਕ ਘੜੀਆਂ ਜਾਣ? ਨੀਤੀਆਂ ਘੜੀਆਂ ਜਾਣ ਕਿਸਾਨਾਂ ਦੇ ਮੁਤਾਬਕ, ਨੀਤੀਆਂ ਘੜੀਆਂ ਜਾਣ ਮਜ਼ਦੂਰਾਂ ਦੇ ਮੁਤਾਬਕ, ਨੀਤੀਆਂ ਘੜੀਆਂ ਜਾਣ ਇੱਥੋਂ ਹਿੰਦੁਸਤਾਨ ਦੇ ਵਾਸੀਆਂ ਦੇ ਮੁਤਾਬਕ, ਨਾ ਕਿ ਇੱਥੇ ਹਿੰਦੂ ਰਾਸ਼ਟਰ ਕਹਿ ਕੇ ਰਾਜ ਕੀਤਾ ਜਾਵੇ ਜਾਂ ਫਿਰ ਜਾਤ ਪਾਤ ਦੇ ਨਾਂ ਤੇ ਉੱਤੇ ਸਾਨੂੰ ਪਾੜੇ ਪਾ ਕੇ ਆਪਸ ਵਿੱਚ ਹੀ ਲੜਾ ਕੇ ਆਪ ਗੱਦੀ ਤੇ ਬੈਠ ਜਾਣ। ਭਰਾਵੋ, ਸਾਨੂੰ ਇਹ ਜਾਤ ਪਾਤ ਨੂੰ ਖੂਹ 'ਚ ਸਿੱਟ ਦੇਣਾ ਚਾਹੀਦਾ ਹੈ। ਸਾਨੂੰ ਜਿਹੜੀ ਸਾਡੀ ਜਾਨ ਹੈ, ਜਾਨ ਵੀ ਹਰ ਵਕਤ ਕੁਰਬਾਨ ਕਰਨ ਲਈ ਸਾਨੂੰ ਤਤਪਰ ਰਹਿਣਾ ਚਾਹੀਦਾ ਹੈ। ਸੋ ਸਾਥੀਓ, ਇਹਨਾਂ ਗੱਲਾਂ ਦੇ ਨਾਲ ਹੀ ਮੈਂ ਆਪਦੇ ਵੱਲੋਂ ਸਾਰੇ ਸਾਥੀਆਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਰਦਾਰ ਊਧਮ ਸਿੰਘ ਜੀ।